Hello guys, welcome to my YouTube channel. So ਅੱਜ ਦਾ ਜਿਹੜਾ ਬਲੌਗ ਹੈ, ਬਹੁਤ ਹੀ ਯੂਜ਼ਫੁਲ ਹੈ ਜਿਹੜੇ ਬੱਚੇ ਖਾਸ ਕਰਕੇ ਕੈਨੇਡਾ ਦੇ ਵਿੱਚ ਰਹਿੰਦੇ ਨੇ, ਸੋ ਜਿਨ੍ਹਾਂ ਦਾ ਕੋਰਸ ਜਿਹੜਾ ਹੈਲਥ ਮੈਨੇਜਮੈਂਟ ਦਾ ਹੈਗਾ, ਬਾਕੀ ਜਿਹੜੇ ਬੱਚੇ ਹੈਲਥ ਦੇ ਰਿਗਾਰਡਿੰਗ ਸਟੂਡੈਂਟ ਨੇ, ਜਿਹੜੇ ਮੈਡੀਕਲ ਡਿਪਾਰਟਮੈਂਟ ਦੇ ਵਿੱਚ ਜੋਬ ਕਰਦੇ ਨੇ, ਜਿੱਦਾਂ ਮਤਲਬ ਜਿਨ੍ਹਾਂ ਦਾ ਸਟੱਡੀ ਪਰਮਿਟ ਮੁੱਕ ਜਾਂਦਾ ਹੈਗਾ, ਖਤਮ ਹੋ ਜਾਂਦਾ, ਸੋ ਉਹਨਾਂ ਦਾ ਵੀਜ਼ਾ ਜਿਹੜਾ ਐਕਸਟੈਂਡ ਕਰਵਾਉਣਾ ਪੈਂਦਾ। ਸੋ ਹੁਣ ਆਪਾਂ ਮੈਡੀਕਲ ਕਰਵਾਉਣ ਜਾਵਾਂਗੇ, ਬੱਸ ਦੀ ਵੇਟ ਕਰ ਰਹੇ ਹਾਂ ਇਸ ਟਾਈਮ। ਸੋ ਸਵੇਰ ਦੇ ਨੌ ਵੱਜ ਗਏ ਆ, ਬੱਸ ਜਿਹੜੀ ਹੈ ਉਹ ਆ ਰਹੀ ਹੈ ਸਾਡੀ। ਸੋ ਤੁਹਾਨੂੰ ਦੱਸਾਂਗੇ ਕਿ ਕਿੱਥੇ ਕਿੱਥੇ ਮੈਡੀਕਲ ਹੁੰਦਾ। ਸੋ ਆਪਾਂ ਇਸ ਟਾਈਮ ਹੈਗੇ ਆ ਹੈਲੀਫੈਕਸ ਨੋਵਾ ਸਕੋਚੀਆ ਦੇ ਵਿੱਚ। ਸੋ ਤੁਹਾਨੂੰ ਦੱਸਾਂਗੇ ਆਪਾਂ ਕਿੱਥੇ ਕਿੱਥੇ ਕਿਸ ਤਰੀਕੇ ਨਾਲ ਮੈਡੀਕਲ ਕਰਵਾਇਆ ਜਾ ਕੇ। ਸੋ ਬੱਸ ਆ ਚੁੱਕੀ ਹੈ, ਹੁਣ ਬੱਸ ਦੇ ਵਿੱਚ ਬਹਿੰਦੇ ਆ। ਸੋ ਹੁਣ ਅਸੀਂ ਟਿਕਟ ਕਰਾਵਾਂਗੇ ਵਿੱਚ। Transfer. Thank you. So ticket ਲੈ ਲਈ ਹੈ, ਸੀਟ ਤੇ ਬੈਠ ਗਿਆ ਹੁਣ। ਸੋ ਥੋੜ੍ਹੇ ਥੋੜ੍ਹੇ ਮੈਂ ਆਪਣਾ ਵੀ ਵੀਡੀਓ ਸ਼ੂਟ ਕਰ ਲਿਆ ਨਾਲ ਨਾਲ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਬਾਹਰਲਾ ਵਿਊ ਵੀ ਚੈੱਕ ਕਰਵਾਉਣਾ। ਸੋ ਤੁਸੀਂ ਦੇਖ ਸਕਦੇ ਹੋ ਬਾਹਰਲੀ ਸਾਈਡ ਵੀ ਤੇ ਬੱਸ ਦੇ ਅੰਦਰਲੀ ਸਾਈਡ ਦਾ ਵੀ ਵਿਊ ਚੈੱਕ ਕਰ ਸਕਦੇ ਹੋ। ਸੋ ਬੱਸ ਜਿਹੜੀ ਸਾਰੀ ਭਰੀ ਹੋਈ ਸੀਗੀ, ਫੁੱਲ ਸੀਗੀ ਬੱਸ। ਸੋ ਤੁਸੀਂ ਬਾਹਰਲਾ ਵਿਊ ਵੀ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਸਵੇਰੇ ਸਵੇਰੇ ਲੋਕੀ ਵਾਕਿੰਗ ਕਰਦੇ ਆਪਣੇ ਜੋਬ 'ਤੇ ਜਾ ਰਹੇ ਨੇ, ਕੋਈ ਸਕੂਲ ਜਾ ਰਹੇ ਬੱਚੇ, ਸਾਰੇ ਆਪਣੇ ਆਪਣੇ ਕੰਮਾਂ ਨੂੰ ਜਾ ਰਹੇ ਨੇ। ਸੋ ਅੱਜ ਥੋੜ੍ਹਾ ਵੈਦਰ ਵੀ ਸਹੀ ਹੈ, ਧੁੱਪ ਵੀ ਚੜ੍ਹੀ ਹੋਈ ਹੈ।
ਸੋ ਗਾਇਸ, ਬੱਸ ਸਾਰੀ ਖਾਲੀ ਹੋ ਚੁੱਕੀ ਹੈ, ਸਾਰੇ ਆਪਣੀ ਆਪਣੀ ਜਗ੍ਹਾ ਤੇ ਉਤਰ ਗਏ ਨੇ। ਸਾਡਾ ਸਟੋਪੇਜ ਵੀ ਆਉਣੇ ਵਾਲਾ ਅੱਗੇ। ਸੋ ਟਾਈਮ ਹੋ ਚੁੱਕਿਆ ਨੌ ਵੱਜ ਕੇ ਪੰਜਾਹ ਮਿੰਟ। ਸੋ ਸਾਨੂੰ ਆਲਮੋਸਟ ਪੰਜਾਹ ਮਿੰਟ ਹੋ ਗਏ ਬੱਸ 'ਚ ਬੈਠਿਆਂ ਨੂੰ। ਸੋ ਹੁਣ ਸਾਡਾ ਸਟੋਪੇਜ ਆ ਗਿਆ, ਹੁਣ ਆਪਾਂ ਉਤਰ ਰਹੇ ਹਾਂ। ਚਲੋ, thank you. So ਬੱਸ 'ਚ ਉਤਰਦੇ ਸਾਰ ਹੀ ਭਾਜੜਾਂ ਪਾ ਲਈਆਂ। ਸੋ ਇਸ ਤਰੀਕੇ ਨਾਲ ਕ੍ਰੋਸਿੰਗ ਕਰਦੇ ਨੇ ਰੋਡ ਦੀ, ਸਾਰੀਆਂ ਹੀ ਬੱਸਾਂ ਰੁਕ ਜਾਂਦੀਆਂ। ਸੋ ਹੁਣ ਇੱਕ ਸਾਨੂੰ ਹੋਰ ਬੱਸ ਚੇਂਜ ਕਰਨੀ ਪਊਗੀ, ਹੁਣ ਉਹਦੀ ਵੀ ਵੇਟ ਕਰਦੇ ਹਾਂ ਇੱਥੇ ਸਟੋਪ ਸਟੋਪ ਦੇ ਉੱਤੇ। ਸੋ ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਨਾਲ ਇੱਥੇ ਕ੍ਰੋਸਿੰਗ ਕਰਦੇ ਨੇ ਸਾਰੇ। ਮਿਲਦੇ ਹਾਂ ਤੁਹਾਨੂੰ ਥੋੜ੍ਹੇ ਟਾਈਮ ਤੱਕ। ਸੋ ਸਾਡੀ ਦੂਸਰੀ ਬੱਸ ਵੀ ਆ ਚੁੱਕੀ ਹੈ। ਸੋ ਬੱਸ ਆ ਚੁੱਕੀ ਹੈ, ਬਟ ਇਹ ਆਊਟ ਆਫ ਸਰਵਿਸ ਹੈ। ਸੋ ਜਦੋਂ ਆਊਟ ਆਫ ਸਰਵਿਸ ਹੋਵੇ ਬੱਸ ਤੇ ਉਸ ਟਾਈਮ ਆਪਾਂ ਬੱਸ ਦੇ ਵਿੱਚ ਐਂਟਰ ਨਹੀਂ ਕਰ ਸਕਦੇ। ਸੋ ਇਹ ਆਊਟ ਆਫ ਸਰਵਿਸ ਇਸ ਕਰਕੇ ਹੋਈ ਹੈ ਕਿਉਂਕਿ ਇਹਨਾਂ ਦਾ ਡਰਾਈਵਰ ਚੇਂਜ ਹੋ ਰਿਹਾ।
ਨਹੀਂ, ਕੱਲ ਲਈ ਨੀ। ਨਹੀਂ, ਭਾਫ ਲੈ ਲੈਂਦੇ ਇੱਕ ਵਾਰੀ, ਫਿਰ ਆਹ ਜਿੱਦਾਂ ਤੁਹਾਡੀ ਆਹ ਛਾਤੀ ਜਾਮ ਹੋਈ, ਉਹ ਵੀ ਸਹੀ ਹੋ ਜਾਣਾ।
ਜਦੋਂ ਤੱਕ ਆਊਟ ਆਫ ਸਰਵਿਸ ਹੈ, ਆਪਾਂ ਬੱਸ ਦੇ ਵਿੱਚ ਐਂਟਰ ਨਹੀਂ ਕਰ ਸਕਦੇ। ਸੋ ਇਹ ਜਦੋਂ ਆਊਟ ਆਫ ਸਰਵਿਸ ਹਟਾਉਂਗੇ, ਉਸ ਤੋਂ ਬਾਅਦ ਹੀ ਆਪਾਂ ਐਂਟਰ ਕਰਨਾ। ਉਦੋਂ ਟਾਈਮ ਆਪਾਂ ਬਾਹਰ ਹੀ ਵੇਟ ਕਰਨੀ ਹੈ ਬੱਸ ਦੇ। ਸੋ ਤੁਸੀਂ ਦੇਖ ਸਕਦੇ ਹੋ, ਇਹਨਾਂ ਦਾ ਜਿਹੜਾ ਡਰਾਈਵਰ ਹੈ ਉਹ ਚੇਂਜ ਹੋ ਰਿਹਾ।
ਹੋਰ
ਇੰਨਾ ਟਾਈਮ ਸਾਰੇ ਹੀ ਇੱਥੇ ਵੇਟ ਕਰ।
ਹੋਰ।
ਸੋ ਹੁਣ ਅਸੀਂ ਚੱਲਦੇ ਹਾਂ ਬੱਸ ਦੇ ਵਿੱਚ, ਟਿਕਟ ਚੈੱਕ ਕਰਾਤੀ, ਸੀਟ 'ਤੇ ਬਹਿੰਦੇ ਜਾ ਕੇ। ਸੋ ਬੱਸ ਦੇ ਵਿੱਚ ਜਾਂਦੇ ਜਾਂਦੇ ਥੋੜ੍ਹੇ ਥੋੜ੍ਹੇ ਕਲਿੱਪ ਵੀ ਐਡ ਕੀਤੇ। ਸੋ ਤੁਸੀਂ ਚੈੱਕ ਕਰ ਸਕਦੇ ਆ ਬਾਹਰਲਾ ਵਿਊ ਕਿੰਨਾ ਵਧੀਆ। ਅੱਜ ਵੈਦਰ ਵੀ ਬੜਾ ਵਧੀਆ ਹੈ, because ਅੱਜ ਧੁੱਪ ਵੀ ਚੜ੍ਹੀ ਹੈ, ਸਨੋ ਨਹੀਂ ਪੈ ਰਹੀ, ਇਸ ਕਰਕੇ ਅੱਜ ਵੈਦਰ ਜਿਹੜਾ ਬਿਲਕੁਲ ਸਾਫ਼ ਹੈ। ਸੋ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਵਧੀਆ ਵਿਊ ਦਿਖਾਈ ਦੇ ਰਿਹਾ। ਕਾਫੀ ਸਨੋ ਵੀ ਪਈ ਹੈ, ਤੁਸੀਂ ਚੈੱਕ ਕਰ ਸਕਦੇ ਆ। ਸੋ ਆਪਾਂ ਜਦੋਂ ਬ੍ਰਿਜ ਤੋਂ ਉੱਪਰ ਦੀ ਜਾਂਦੇ ਹਾਂ, ਸੋ ਬਹੁਤ ਹੀ ਜ਼ਿਆਦਾ ਵਧੀਆ ਵਿਊ ਦਿਖਦਾ ਹੈ। ਸੋ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਵਧੀਆ ਵਿਊ ਦਿਖਾਈ ਦੇ ਰਿਹਾ। ਸੋ ਇੱਥੇ ਜਿਹੜਾ ਏਰੀਆ ਇਹ ਸ਼ਿਪ, ਜਿੰਨੇ ਵੀ ਸ਼ਿਪ ਦੇ ਵਿੱਚ ਸਮਾਨ ਹੁੰਦਾ, ਸਾਰਾ ਹੀ ਇੱਥੇ ਸਟੋਕ ਹੁੰਦਾ ਸਮਾਨ।
ਸੋ ਪਾਣੀ ਵੀ ਦੇਖੋ ਕਿੰਨਾ ਸਾਫ਼ ਹੈ। ਇੱਕ ਸ਼ਿਪ ਜਾ ਰਿਹਾ ਛੋਟਾ ਜਿਹਾ। ਸੋ ਬਾਕੀ ਤੁਸੀਂ ਦੇਖ ਸਕਦੇ ਆ, ਇਸ ਸਾਈਡ ਸਨੋ ਹੈਗੀ ਹੈ ਪਰ ਇੰਨੀ ਨਹੀਂ ਹੈ, ਬਟ ਆਪਾਂ ਜਿਸ ਸਾਈਡ ਰਹਿੰਦੇ ਉਸ ਸਾਈਡ ਜ਼ਿਆਦਾ ਸਨੋ ਹੈ। ਬਟ ਅੱਜ ਅੱਜ ਜਿਹੜਾ ਵੈਦਰ ਹੈ ਬਹੁਤ ਹੀ ਜ਼ਿਆਦਾ ਵਧੀਆ, ਬਿਲਕੁਲ ਸਾਫ਼ ਹੈ। ਜੇ ਸਨੋ ਹੁੰਦੀ ਤਾਂ ਫਿਰ ਥੋੜ੍ਹਾ ਔਖਾ ਹੋ ਜਾਣਾ ਸੀ, ਕਿਉਂ ਸਨੋ ਦੇ ਟਾਈਮ ਜਦੋਂ ਆਪਾਂ ਵੋਕਿੰਗ ਕਰਦੇ ਹਾਂ ਤਾਂ ਉਸ ਟਾਈਮ ਬਹੁਤ ਔਖਾ ਹੁੰਦਾ। ਗੱਡੀ ਗੁੱਡੀ ਹੋਵੇ ਤਾਂ ਚਲੋ ਸਹੀ ਰਹਿੰਦਾ, ਬੰਦਾ ਈਜ਼ੀ ਰਹਿੰਦਾ। ਸੋ ਚਲੋ ਅੱਜ ਤਾਂ ਠੀਕ ਹੀ ਹੈ ਮੌਸਮ, ਸਨੋ ਨਹੀਂ ਹੈਗੀ, ਧੁੱਪ ਹੈ। ਠੰਡ ਹੈਗੀ ਹੈ ਬਟ ਜਦੋਂ ਧੁੱਪ ਹੋਵੇ ਫਿਰ ਇੰਨੀ ਲੱਗਦੀ ਨਹੀਂ ਹੈਗੀ। ਸੋ ਹੁਣ ਬ੍ਰਿਜ ਕ੍ਰੋਸ ਕਰ ਲਿਆ, ਬ੍ਰਿਜ ਤੋਂ ਥੱਲੇ ਉਤਰ ਕੇ ਤੁਸੀਂ ਦੇਖੋ ਕਿੰਨੀ ਸਨੋ ਪਈ ਹੈ ਇਸ ਸਾਈਡ। ਕਾਫੀ ਗੱਡੀਆਂ ਵੀ ਪਾਰਕ ਹੋਈਆਂ, ਕਾਫੀ ਵਧੀਆ ਵਿਊ ਹੈ ਇਸ ਸਾਈਡ ਦਾ। ਸੋ ਮੇਰਾ ਫਸਟ ਟਾਈਮ ਹੈ, ਮੈਂ ਫਸਟ ਟਾਈਮ ਇੱਧਰ ਆ ਰਿਹਾ। ਸੋ ਸਾਡਾ ਜਿਹੜਾ ਸਟੋਪੇਜ ਹੈ ਉਹ ਆ ਗਿਆ, ਹੁਣ ਆਪਾਂ ਉਤਰਦੇ ਹਾਂ ਬੱਸ ਤੋਂ। ਸੋ ਗਾਈਸ, ਪੂਰੇ ਸਾਨੂੰ ਦੋ ਘੰਟੇ ਲੱਗ ਗਏ ਇੱਥੇ ਪੁੱਜਣ ਨੂੰ। ਸੋ ਅਸੀਂ ਹੁਣ ਲੋਕੇਸ਼ਨ ਲਗਾ ਲਈ ਹੈ ਫੋਨ ਤੇ ਜਿੱਥੇ ਮੈਡੀਕਲ ਕਰਵਾਉਣਾ ਹੈ। ਸੋ ਤੁਸੀਂ ਬਾਹਰਲਾ ਵਿਊ ਚੈੱਕ ਕਰ ਸਕਦੇ ਆ। ਅੱਜ ਸਨੋ ਤਾਂ ਹੈ ਨਹੀਂ, ਬਟ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ। ਸਨੋ ਤਾਂ ਹੈ ਨਹੀਂ, ਮੌਸਮ ਅੱਜ ਸਾਫ਼ ਹੈ। ਅਸਮਾਨ ਵੀ ਬਿਲਕੁਲ ਸਾਫ਼ ਹੈ, ਵੈਦਰ ਬਿਲਕੁਲ ਵਧੀਆ ਅੱਜ। ਸੋ ਠੰਡ ਬਹੁਤ ਜ਼ਿਆਦਾ ਹੈ, ਉਹ ਚੈੱਕ ਕਰ ਸਕਦੇ ਤੁਸੀਂ। Home health care. ਇਸ ਸਾਈਡ ਜਾਵਾਂਗੇ ਆਪਾਂ ਮੈਡੀਕਲ ਕਰਵਾਉਣ ਵਾਸਤੇ। ਸੋ ਹੁਣ ਆਪਾਂ ਡੋਰ ਦੇਖਦੇ ਹਾਂ ਕਿਸ ਸਾਈਡ ਤੋਂ ਐਂਟਰ ਹੁੰਦੇ ਨੇ ਅੰਦਰ। ਇਸ ਸਾਈਡ ਤੋਂ ਐਂਟਰ ਹੁੰਦੇ। ਸੋ ਆਪਾਂ ਜਿੱਥੇ ਆ ਗਏ ਹਾਂ, ਇਹ ਲੱਗਦਾ ਤਾਂ ਹੈ ਨਹੀਂ ਕਿ ਮੈਡੀਕਲ ਕਰਨਗੇ ਇੱਥੇ ਸਾਡਾ। ਇਹ ਤਾਂ ਸਟੋਰ ਹੀ ਲੱਗਦਾ ਇਹਨਾਂ ਦਾ।
ਸੋ
ਚਲੋ ਇੱਥੋਂ ਕਨਫਰਮ ਕਰਦੇ ਹਾਂ ਇੱਕ ਵਾਰੀ ਕਿ ਮੈਡੀਕਲ ਕਿੱਥੋਂ ਹੁੰਦਾ।
ਇਹਨਾਂ ਦਾ ਸਟੋਰ ਵੀ ਹੈਗਾ ਹੈ।
ਲੋਕੇਸ਼ਨ ਤਾਂ ਇੱਥੇ ਹੀ ਦੱਸ ਰਹੀ ਹੈ, ਬਟ ਚਲੋ ਇੱਕ ਵਾਰੀ ਪੁੱਛ ਲੈਂਦੇ, ਕਨਫਰਮ ਕਰ ਲੈਂਦੇ।
ਸੋ ਤੁਸੀਂ ਦੇਖ ਸਕਦੇ ਹੋ, ਇੱਥੇ ਸਾਰਾ ਹੀ ਜਿੰਨਾ ਵੀ ਮੈਡੀਕਲ ਦਾ ਸਮਾਨ ਹੈ, ਸਾਰਾ ਹੀ ਮਿਲਦਾ, ਅਵੇਲੇਬਲ ਹੈ ਇੱਥੇ। ਸੋ ਅੰਦਰੋਂ ਕਨਫਰਮ ਕੀਤਾ, ਉਹਨਾਂ ਨੇ ਸਾਨੂੰ ਹੋਰ ਸਾਈਡ ਭੇਜਿਆ। ਸੋ ਇਸ ਸਾਈਡ ਹੋਊਗਾ ਸਾਡਾ ਮੈਡੀਕਲ। ਸੋ ਹੁਣ ਜਾਵਾਂਗੇ ਆਪਾਂ ਦੋ ਸੌ ਪੰਜ ਤੇ, ਸੋ ਲੇਟ ਤੇ। ਸੋ ਅੰਦਰ ਆ ਕੇ ਥੋੜ੍ਹੀ ਜਿਹੀ ਚੈਨ ਮਿਲਦੀ ਹੈ, ਬਾਹਰ ਤੇ ਬਹੁਤ ਹੀ ਜ਼ਿਆਦਾ ਠੰਡ ਹੈ। ਦੋ ਸੌ ਪੰਜ ਤੇ ਜਾਵਾਂਗੇ। ਸੋ ਰਾਈਟ ਲੈਫਟ ਸਾਹਮਣੇ ਲਗਾਇਆ, ਫਿਰ ਰਾਈਟ। ਸੋ ਫਾਈਨਲੀ ਅਸੀਂ ਉੱਥੇ ਪਹੁੰਚ ਗਏ ਜਿੱਥੇ ਮੈਡੀਕਲ ਕਰਵਾਉਣਾ ਸੀ। ਮੈਡੀਕਲ ਕਰਵਾ ਕੇ ਫ੍ਰੀ ਹੋ ਗਏ, ਹੁਣ ਆ ਗਏ ਬਾਹਰ। ਬਾਹਰ ਆ ਕੇ ਹੁਣ ਲੋਕੇਸ਼ਨ ਲਗਾ ਲਈ ਹੈ, ਚੈੱਕ ਕਰਦੇ ਹਾਂ ਕਿ ਸਾਡੀ ਬੱਸ ਕਿੰਨੇ ਵਜੇ ਹੈ, ਕਿੰਨੇ ਵਜੇ ਜਾਣੀ ਹੈ। ਸੋ ਬੱਸ ਵੀ ਥੋੜ੍ਹੇ ਟਾਈਮ ਤੱਕ ਹੀ ਆਉਣ ਵਾਲੀ ਹੈ, ਬੱਸ ਸਟੈਂਡ ਥੋੜ੍ਹੀ ਹੀ ਦੂਰ ਹੈ। ਸੋ ਚਲੋ ਹੁਣ ਚੱਲਦੇ ਹਾਂ ਬੱਸ ਸਟੈਂਡ ਵੱਲ ਨੂੰ। ਜਦੋਂ ਤੱਕ ਆਪਾਂ ਪੁੱਜਣਾ, ਉਨੇ ਟਾਈਮ ਤੱਕ ਬੱਸ ਆ ਹੀ ਜਾਣੀ ਹੈ ਆਲਮੋਸਟ। ਸੋ ਤੁਸੀਂ ਬਣੇ ਰਹੋ ਸਾਡੀ ਵੀਡੀਓ ਨਾਲ। ਸੋ ਗਾਈਜ਼, ਬੱਸ ਸਟੈਂਡ ਤੇ ਅਸੀਂ ਪੁੱਜ ਗਏ ਹਾਂ। ਸੋ ਹੁਣ ਕਰਦੇ ਹਾਂ ਬੱਸ ਦੀ ਵੇਟ। ਇਸ ਤਰੀਕੇ ਨਾਲ ਇੱਦਾਂ ਸਟੋਪੇਜ ਬਣੇ ਆ, ਤੁਸੀਂ ਇੱਥੇ ਆ ਕੇ ਅੰਦਰਲੀ ਸਾਈਡ ਆ ਕੇ ਵੇਟ ਕਰ ਸਕਦੇ ਆ। ਇੱਦਾਂ ਯਾਨੀ ਕਿ ਇੱਥੇ ਹਵਾ ਵਗੈਰਾ ਨਹੀਂ ਲੱਗਦੀ ਇੰਨੀ। ਸੋ ਇੱਥੇ ਆਪਾਂ ਖੜ੍ਹ ਕੇ ਹੁਣ ਵੇਟ ਕਰਾਂਗੇ ਬੱਸ ਦੀ, ਮਿਲਦੇ ਹਾਂ ਤੁਹਾਨੂੰ ਬਾਅਦ ਦੇ ਵਿੱਚ। ਬੱਸ ਆ ਚੁੱਕੀ ਹੈ, ਸੋ ਹੁਣ ਚੱਲਦੇ ਹਾਂ ਵਾਪਸ। ਲੋ ਜੀ, ਬੱਸ 'ਚ ਬਹਿ ਗਏ ਹਾਂ ਹੁਣ ਅਸੀਂ। ਟਿਕਟ ਦੇਖ ਸਕਦੇ ਹਾਂ, ਟਿਕਟ ਚੈੱਕ ਕਰਾ ਕੇ ਬੱਸ 'ਚ ਬਹਿ ਗਏ। ਸੋ ਫਰੈਂਡਸ, ਹੁਣ ਆਪਾਂ ਉਤਰ ਗਏ ਹਾਂ ਬੱਸ ਦੇ ਵਿੱਚੋਂ, ਹੁਣ ਜਾਵਾਂਗੇ ਬਲੱਡ ਟੈਸਟ ਕਰਵਾਉਣ ਵਾਸਤੇ। ਉਹ ਲੱਗ ਗਈ ਹੈ ਬੱਸ ਸਟੈਂਡ ਦੇ।
ਇੱਥੇ ਬਲੱਡ ਟੈਸਟ ਕਰਵਾਵਾਂਗੇ ਆ ਕੇ। ਠੰਡ ਬਹੁਤ ਜ਼ਿਆਦਾ ਲੱਗ ਰਹੀ ਹੈ, ਹਵਾ ਬਹੁਤ ਹੀ ਜ਼ਿਆਦਾ ਤੇਜ਼ ਚੱਲਦੀ ਪਈ ਹੈ। ਸੋ ਤੁਸੀਂ ਵੀ ਸੁਣ ਸਕਦੇ ਹੋ, ਮਾਈਕ ਦੇ ਵਿੱਚ ਵੱਜਦੀ ਹੋਣੀ ਹਵਾ ਬਹੁਤ ਹੀ ਜ਼ਿਆਦਾ ਤੇਜ਼। ਸੋ ਗਾਇਸ, ਸਾਨੂੰ ਹੁਣ ਮਿਲ ਨਹੀਂ ਰਿਹਾ ਹੈਗਾ ਜਿੱਥੇ ਬਲੱਡ ਟੈਸਟ ਕਰਵਾਉਣਾ। ਸੋ ਹੁਣ ਆਪਾਂ ਹੋ ਗਏ ਥੋੜ੍ਹੇ ਜਿਹੇ ਕਨਫਿਊਜ਼, ਪਤਾ ਕਰਦੇ ਹਾਂ ਇੱਥੋਂ ਕਿਸੇ ਤੋਂ। ਸੋ ਇੱਥੇ ਆ ਕੇ ਹੁਣ ਅਸੀਂ ਕਨਫਿਊਜ਼ ਹੋ ਗਏ ਹਾਂ, ਸਾਨੂੰ ਪਤਾ ਨਹੀਂ ਲੱਗ ਰਿਹਾ ਅਸੀਂ ਕਿਸ ਸਾਈਡ ਜਾਵਾਂਗੇ।
ਸੋ ਹੁਣ ਆਪਾਂ ਫੇਰ ਇਸ ਸਾਈਡ ਆ ਗਏ ਹਾਂ।
ਸਾਰੇ ਹੀ ਇੱਕੋ ਹੀ ਬਾਰ-ਬਾਰ ਘੁੰਮ ਕੇ ਆਈ ਜਾ ਰਹੇ ਹਾਂ ਇੱਥੇ। ਪਤਾ ਨਹੀਂ ਹੁਣ ਮੈਪ ਵੀ ਸਾਨੂੰ ਇੱਥੇ ਲੈ ਕੇ ਆ ਰਿਹਾ। ਸੋ ਹੁਣ ਆਪਾਂ ਇਹਨਾਂ ਤੋਂ ਕਨਫਰਮ ਕੀਤਾ ਕਿ ਕਿੱਧਰ ਜਾਣਾ। ਉਹਨੇ ਸਾਨੂੰ ਸਮਝਾਤਾ, ਅਸੀਂ ਭਟਕ ਗਏ ਸੀਗੇ ਆਪਣੇ ਰਾਹ ਤੋਂ। ਸੋ ਹੁਣ ਫੇਰ ਆਪਾਂ ਆਪਣੇ ਰਾਹ 'ਤੇ ਪੈ ਗਏ ਹਾਂ। ਚਲੋ ਦੇਖਦੇ ਹਾਂ ਅੱਗੇ ਜਾ ਕੇ ਕਿੱਥੇ ਪੁੱਜਦੇ ਹਾਂ ਕਿ ਨਹੀਂ।
ਭੂਲ ਭੁਲਈਆ, ਭੂਲ ਭੁਲਈਆ ਥ੍ਰੀ ਬਣ ਸਕਦੀ।
ਅਸੀਂ ਪਹੁੰਚ ਗਏ ਜਿੱਥੋਂ ਬਲੱਡ ਟੈਸਟ ਹੋਣਾ ਸੀ। ਸੋ ਮਿਲਦੇ ਹਾਂ ਤੁਹਾਨੂੰ ਥੋੜ੍ਹੇ ਟਾਈਮ ਤੱਕ। ਸੋ ਗਾਇਸ, ਹੁਣ ਆਪਾਂ ਚੱਲੇ ਹਾਂ ਘਰ ਨੂੰ। ਅੱਜ ਬਹੁਤ ਲੇਟ ਹੋ ਗਏ ਹਾਂ ਮੈਡੀਕਲ ਕਰਵਾਉਂਦੇ ਕਰਵਾਉਂਦੇ। ਸੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਸੋ ਤੁਸੀਂ ਬਾਹਰਲਾ ਵਿਊ ਚੈੱਕ ਕਰ ਸਕਦੇ ਆ। ਟਾਈਮ ਸ਼ਾਮ ਦੇ ਪੰਜ ਵੱਜ ਗਏ ਨੇ। ਸੋ ਜਲਦੀ ਜਲਦੀ ਦੇ ਵਿੱਚ ਵੀਡੀਓ ਸ਼ੂਟ ਨਹੀਂ ਹੋਈ, ਸੋ ਬੱਸ ਦੇ ਵਿੱਚ ਹੀ ਬਹਿ ਕੇ ਸ਼ੂਟ ਹੋਈ ਵੀਡੀਓ, because ਬਾਹਰ ਠੰਡ ਬਹੁਤ ਜ਼ਿਆਦਾ ਸੀਗੀ, ਫਿਰ ਦੌੜ ਕੇ ਬੱਸ ਫੜਨੀ ਪਈ, ਇਸ ਕਰਕੇ ਵੀਡੀਓ ਨਹੀਂ ਬਣਾ ਹੋਈ, ਬੱਸ ਦੇ ਵਿੱਚ ਹੀ ਬਣਾਈ ਵੀਡੀਓ। ਸੋ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।